ਦੋਸਤੋ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਈ ਵਾਰੀ ਸਾਡੀ ਖੁਸ਼ੀ ਲਈ ਕੋਈ ਆਪਣੇ ਸਾਰੇ ਦੁੱਖ ਛੁਪਾ ਲੈਂਦਾ ਹੈ, ਹੌਸਲਾ ਦਿੰਦਾ ਹੈ। ਦਿਲਾਸਾ ਦੇਣ ਲਈ ਇਹ ਵੀ ਕਿਸੇ ਇਲਾਜ ਤੋਂ ਘੱਟ ਨਹੀਂ ਹੁੰਦਾ। ਯਹੀ ਹੋਇਆ ਸੀ ਇਸ ਕਹਾਣੀ ਵਿੱਚ। ਇੱਕ ਵਾਰ ਦੀ ਗੱਲ ਹੈ ਕਿ ਇੱਕ ਹਸਪਤਾਲ ਵਿੱਚ ਦੋ ਮਰੀਜ਼ ਇੱਕੋ ਸਮੇਂ ਦਾਖਲ ਹੋਏ ਸਨ। ਇੱਕ ਦਾ ਨਾਮ ਸੀ ਰਵਿੰਦਰ ਅਤੇ ਦੂਜੇ ਦਾ ਨਾਮ ਸੀ ਅਮਨ। ਦੋਨਾਂ ਦੀ ਹਾਲਤ ਇੰਨੀ ਜ਼ਿਆਦਾ ਗੰਭੀਰ ਸੀ ਕਿ ਦੋਨੇ ਬਿਸਤਰ 'ਤੇ ਪਏ ਰਹਿੰਦੇ ਸਨ। ਇੱਕ ਕਮਰੇ ਵਿੱਚ ਇੱਕੋ ਹੀ ਖਿੜਕੀ ਸੀ, ਜੋ ਕਿ ਰਵਿੰਦਰ ਵਾਲੇ ਪਾਸੇ ਸੀ। ਰਵਿੰਦਰ ਖਿੜਕੀ ਦੇ ਨੇੜੇ ਪਿਆ ਹੋਣ ਕਰਕੇ ਖਿੜਕੀ ਤੋਂ ਬਾਹਰ ਦੇਖ ਕੇ ਅਮਨ ਨੂੰ ਦੱਸਦਾ ਹੁੰਦਾ ਕਿ ਬਾਹਰ ਬੱਚਿਆਂ ਦੀਆਂ ਖੇਡਾਂ ਹੋ ਰਹੀਆਂ ਨੇ, ਪਹਾੜਾਂ 'ਤੇ ਬਰਫ਼ ਜੰਮੀ ਪਈ ਹੈ ਅਤੇ ਹੰਸ ਝੀਲਾਂ ਵਿੱਚ ਤੈਰ ਰਹੇ ਹਨ। ਅਮਨ, ਜੋ ਹਲਚਲ ਤੋਂ ਬਹੁਤ ਜ਼ਿਆਦਾ ਦੂਰ ਸੀ, ਉਹ ਰਵਿੰਦਰ ਦੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਅਤੇ ਉਹਨਾਂ ਵਿੱਚ ਗਹਿਰੀ ਦੋਸਤੀ ਹੋ ਗਈ। ਕਈ ਹਫ਼ਤਿਆਂ ਬਾਅਦ ਰਵਿੰਦਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਅਤੇ ਉਹ ਇੱਥੋਂ ਰਾਤ ਨੂੰ ਚੱਲ ਵਸਿਆ। ਇੱਕ ਦਿਨ ਅਮਨ ਨੇ ਨਰਸ ਨੂੰ ਕਿਹਾ ਕਿ ਇਸ ਨੂੰ ਰਵਿੰਦਰ ਵਾਲੇ ਪਾਸਾ ਬੈੱਡ ਦਿੱਤਾ ਜਾਵੇ ਤਾਂ ਕਿ ਉਹ ਖਿੜਕੀ ਤੋਂ ਬਾਹਰ ਦੇ ਨਜ਼ਾਰੇ ਦੇਖ ਸਕੇ। ਤਾਂ ਨਰਸ ਨੇ ਵੀ ਇੰਝ ਹੀ ਕੀਤਾ, ਉਸ ਦਾ ਬਿਸਤਰਾ ਬਦਲ ਦਿੱਤਾ, ਉਸ ਨੂੰ ਰਵਿੰਦਰ ਵਾਲਾ ਬਿਸਤਰਾ ਦੇ ਦਿੱਤਾ। ਤਾਂ ਅਮਨ ਬੜੇ ਉਤਸ਼ਾਹ ਨਾਲ ਉਸ ਬਿਸਤਰੇ 'ਤੇ ਗਿਆ। ਜਦੋਂ ਉਸਨੇ ਬਾਹਰ ਦੇਖਿਆ, ਪਰ ਉੱਥੇ ਬਾਹਰ ਇੱਟਾਂ ਦੀ ਕੰਧ ਬਣੀ ਹੋਈ ਸੀ। ਤਾਂ ਅਮਨ ਬਹੁਤ ਹੈਰਾਨ ਹੋ ਗਿਆ ਅਤੇ ਉਸਨੇ ਨਰਸ ਨੂੰ ਪੁੱਛਿਆ ਕਿ ਇਹ ਕੰਧ ਕਦੋਂ ਬਣੀ ਹੈ? ਰਵਿੰਦਰ ਇੱਥੋਂ ਮੈਨੂੰ ਸਾਰਾ ਕੁਝ ਦੱਸਦਾ ਸੀ, ਬਾਹਰ ਦੇ ਨਜ਼ਾਰੇ ਦੇਖ ਕੇ ਦੱਸਦਾ ਸੀ। ਤਾਂ ਨਰਸ ਨੇ ਕਿਹਾ ਕਿ ਰਵਿੰਦਰ ਇੱਕ ਅੰਨ੍ਹਾ ਆਦਮੀ ਸੀ। ਰਵਿੰਦਰ ਕੁਝ ਦੇਖ ਨਹੀਂ ਸਕਦਾ ਸੀ। ਉਹ ਤਾਂ ਸਿਰਫ ਤੁਹਾਡੇ ਲਈ ਕਹਾਣੀਆਂ ਬਣਾਉਂਦਾ ਸੀ ਤਾਂ ਕਿ ਤੁਸੀਂ ਕਦੇ ਵੀ ਹੌਸਲਾ ਨਾ ਹਾਰੋ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਈ ਵਾਰੀ ਇਨਸਾਨ ਸਾਡੀ ਖੁਸ਼ੀ ਲਈ ਆਪਣੇ ਸਾਰੇ ਦਰਦ ਛੁਪਾ ਲੈਂਦਾ ਹੈ। ਇਹ ਇੱਕ ਦਿਲਾਸਾ ਦੇਣਾ, ਹੌਸਲਾ ਦੇਣਾ ਕਿਸੇ ਇਲਾਜ ਤੋਂ ਘੱਟ ਨਹੀਂ ਹੁੰਦਾ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਆਉਣ ਤਾਂ ਸਾਡੇ ਪੇਜ ਨੂੰ ਫੋਲੋ ਕਰ ਲੈਣਾ। ਜੇਕਰ ਤੁਸੀਂ ਇਸ ਪੋਸਟ ਨੂੰ ਸ਼ੇਅਰ ਕਰਦੇ ਹੋ ਤਾਂ ਇੱਕ ਚੰਗਾ ਮੈਸੇਜ ਹੋਰ ਲੋਕਾਂ ਤੱਕ ਪਹੁੰਚ ਸਕੇ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ, ਇੱਕ ਹੋਰ ਨਵੇਂ ਦਿਨ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।